ਜਦੋਂ ਕਿਤੇ ਵੀ ਲੋੜ ਪੈਂਦੀ ਹੈ ਤਾਂ ਸਭ ਤੋਂ ਵੱਧ ਚੜ੍ਹ ਕੇ ਇੱਕ ਸੰਸਥਾ ਜ਼ਰੂਰ ਹਿੱਸਾ ਲੈਂਦੀ ਹੈ। ਖਾਲਸਾ ਏਡ ਦੀ ਗੱਲ ਕਰਦੇ ਹਾਂ। ਖਾਲਸਾ ਏਡ ਜਿੱਥੇ ਪੂਰੇ ਵਿਸ਼ਵ ਦੇ ਵਿੱਚ ਮਸ਼ਹੂਰ ਹੈ ਇੱਕ ਕੰਮ ਨੂੰ ਲੈ ਕੇ ਕਿ ਜਿੱਥੇ ਵੀ ਕੋਈ ਤਕਲੀਫ ਜਾਂ ਦੁੱਖ ਦੇ ਵਿੱਚ ਹੁੰਦਾ ਤਾਂ ਉਹਨਾਂ ਦੀ ਸਹਾਇਤਾ ਦੇ ਲਈ, ਉਹਨਾਂ ਦੀ ਮਦਦ ਦੇ ਲਈ ਖਾਲਸਾ ਏਡ ਜ਼ਰੂਰ ਪਹੁੰਚ ਜਾਂਦੀ ਹੈ। ਉਸੇ ਤਰ੍ਹਾਂ ਖਨੌਰੀ ਬਾਰਡਰ ਤੇ ਜਦੋਂ ਹਾਲਾਤ ਅਜਿਹੇ ਹੋ ਜਾਣ ਤਾਂ ਉੱਥੇ ਖਾਲਸਾ ਏਡ ਨਾ ਹੋਵੇ ਤਾਂ ਹੋ ਹੀ ਨਹੀਂ ਸਕਦਾ। ਖਾਲਸਾ ਏਡ ਵੱਲੋਂ ਜਿਹੜੇ ਪ੍ਰਬੰਧ ਨੇ ਉਹ ਤੁਸੀਂ ਦੇਖ ਸਕਦੇ ਹੋ, ਮੈਡੀਸਨ ਤੋਂ ਲੈ ਕੇ, ਲੰਗਰ ਤੋਂ ਲੈ ਕੇ ਐਂਬੂਲੈਂਸ ਤੱਕ ਹਰ ਇੱਕ ਸਹੂਲਤ ਸੀ ਜਿਹੜੀ ਖਾਲਸਾ ਏਡ ਵੱਲੋਂ ਉੱਥੇ ਦਿੱਤੀ ਜਾ ਰਹੀ ਹੈ। ਆ ਤਸਵੀਰਾਂ ਬਿਆਨ ਕਰਦੀਆਂ ਨੇ ਕਿ ਪਾਣੀ ਤੋਂ ਲੈ ਕੇ ਖਾਣ ਪੀਣ, ਦਵਾਈਆਂ ਤੱਕ ਹਰ ਇੱਕ ਚੀਜ਼ ਜਿਹੜੀ ਹੈ ਉਹ ਖਾਲਸਾ ਏਡ ਵੱਲੋਂ ਕੀਤੀ ਜਾ ਰਹੀ ਹੈ। ਖਾਲਸਾ ਏਡ ਉਹ ਸੰਸਥਾ ਹੈ ਜਿਸ ਨੇ ਦੇਸ਼ਾਂ ਵਿਦੇਸ਼ਾਂ 'ਚ ਜਾ ਕੇ ਲੋਕਾਂ ਨੂੰ ਦੁੱਖ ਤਕਲੀਫ ਜਿਹੜੀ ਹੈ ਦੇਖਦੇ ਹੋਏ ਉਹਨਾਂ ਨੂੰ ਭੋਜਨ ਜਿਹੜਾ ਦੂਰਾਂ ਦੂਰਾਂ ਤੱਕ ਪਹੁੰਚਾਇਆ, ਕੋਹਾਂ ਕੋਹਾਂ ਤੱਕ ਪਹੁੰਚਾਇਆ। ਪਹਿਲਾਂ ਤਾਂ ਇਸ ਸੰਸਥਾ ਲਈ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰ ਦਿਓ, ਕਮੈਂਟਾਂ ਦੇ ਵਿੱਚ ਆਪਣੀ ਰਾਏ ਜ਼ਰੂਰ ਸਾਂਝੀ ਕਰਿਓ ਕਿ ਖਾਲਸਾ ਏਡ ਦੇ ਕੰਮਾਂ ਨੂੰ ਤੁਸੀਂ ਕਿਵੇਂ ਦੇਖਦੇ ਹੋ। ਵੀਡੀਓ ਨੂੰ ਲਾਈਕ ਕਰ ਦਿਓ ਦੋਸਤੋ, ਜਿੰਨੇ ਵੀ ਕਿਸਾਨਾਂ ਨੂੰ ਸਪੋਰਟ ਕਰਨ ਵਾਲੇ ਨੇ। ਆਹ ਸੰਸਥਾ ਜਿਹੜੀ ਹੈ ਕਿਤੇ ਵੀ ਕੋਈ ਆਫਤ ਆਉਂਦੀ ਹੈ, ਕਿਤੇ ਵੀ ਕੋਈ ਦੁੱਖ ਤਕਲੀਫ ਹੁੰਦੀ ਹੈ ਤਾਂ ਉੱਥੇ ਜ਼ਰੂਰ ਪਹੁੰਚ ਜਾਂਦੀ ਹੈ। ਜੇ ਪਹਿਲਾਂ ਦੀ ਗੱਲ ਕਰੀਏ, ਪਿਛਲੇ ਵਾਰ ਜਦੋਂ ਅੰਦੋਲਨ ਹੋਇਆ ਟਿੱਕਰੀ ਬਾਰਡਰ ਦੇ ਉੱਪਰ ਤਾਂ ਉਦੋਂ ਵੀ ਇਹ ਸੰਸਥਾ ਸੀ ਜਿਹੜੀ ਵੱਧ ਚੜ੍ਹ ਕੇ ਉੱਥੇ ਹਿੱਸਾ ਲੈਣ ਦੇ ਲਈ ਪਹੁੰਚੀ ਸੀ। ਯਾਰ ਕਹਿੰਦੇ ਵੀ ਜਦੋਂ ਦੁੱਖ ਤਕਲੀਫ ਹੋਵੇ, ਉਹ ਵੀ ਖਾਸ ਕਰਕੇ ਜਦੋਂ ਪੰਜਾਬੀਆਂ ਤੇ ਹੋਵੇ, ਫੇਰ ਤਾਂ ਸਾਰਾ ਦੇਸ਼ ਨਾਲ ਖੜ ਜਾਂਦਾ ਹੈ। ਤੁਸੀਂ ਕੌਣ-ਕੌਣ ਪੰਜਾਬੀਆਂ ਦੇ ਨਾਲ ਖੜੇ ਹੋ, ਕਿਸਾਨਾਂ ਦੇ ਨਾਲ ਖੜੇ ਹੋ, ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੱਸਿਓ। ਆ ਵੀਡੀਓ ਨਾਲ ਨਾਲ ਚੱਲੀ ਜਾਂਦੀ ਆ, ਪਾਣੀ ਤੋਂ ਲੈ ਕੇ ਲੰਗਰ ਤੋਂ ਲੈ ਕੇ ਹਰ ਇੱਕ ਚੀਜ਼ ਜਿਹੜੀ ਹੈ ਸਹੂਲਤ ਖਾਲਸਾ ਏਡ ਵੱਲੋਂ ਕੀਤੀ ਜਾ ਰਹੀ ਹੈ। ਚਾਹੇ ਉਹ ਐਂਬੂਲੈਂਸ ਹੋਵੇ, ਚਾਹੇ ਹਰ ਇੱਕ ਨੂੰ ਦਵਾਈ ਦੇਣੀ ਹੋਵੇ, ਹਰ ਇੱਕ ਚੀਜ਼ ਮੁਫਤ ਦਿੱਤੀ ਜਾਂਦੀ ਹੈ ਖਾਲਸਾ ਏਡ ਵੱਲੋਂ। ਟਿੱਕਰੀ ਬਾਰਡਰ ਤੇ ਵੀ ਜਿੰਨਾ ਚਿਰ ਸੰਘਰਸ਼ ਚੱਲਿਆ ਸੀ ਤਾਂ ਓਨਾ ਚਿਰ ਖਾਲਸਾ ਏਡ ਵੱਲੋਂ ਇੱਥੇ ਦਵਾਈਆਂ ਤੋਂ ਲੈ ਕੇ ਖਾਣ ਪੀਣ ਹਰ ਇੱਕ ਚੀਜ਼ ਜਿਹੜਾ ਮੁਫਤ ਮੁਹੱਈਆ ਕਰਵਾਇਆ ਗਿਆ ਸੀ। ਤਾਂ ਖਾਲਸਾ ਏਡ ਚਾਹੇ ਪੰਜਾਬ ਦੀ ਗੱਲ ਨਹੀਂ, ਪੂਰੇ ਵਿਸ਼ਵ ਦੇ ਵਿੱਚ ਕਿਤੇ ਵੀ ਕੋਈ ਦੁੱਖ ਤਕਲੀਫ ਦੇ ਵਿੱਚ ਹੁੰਦਾ ਤਾਂ ਉੱਥੇ ਖਾਲਸਾ ਏਡ ਜ਼ਰੂਰ ਪਹੁੰਚ ਜਾਂਦੀ ਹੈ ਤੇ ਉਹਨਾਂ ਦੀ ਮਦਦ ਕਰਨ ਦੇ ਲਈ ਪਤਾ ਨਹੀਂ ਕਿੱਥੋਂ ਕਿੱਥੋਂ ਕਿਸ ਤਰ੍ਹਾਂ ਦਾ ਰਾਸ਼ਨ, ਖਾਣ ਪੀਣ ਦੀਆਂ ਚੀਜ਼ਾਂ, ਹਰ ਇੱਕ ਸਹੂਲਤ ਲੈ ਕੇ ਪਹੁੰਚ ਜਾਂਦੇ ਆ। ਬਸ ਸਿਰਫ ਖਾਲਸਾ ਏਡ ਨੂੰ ਇੰਨਾ ਪਤਾ ਹੋਣਾ ਚਾਹੀਦਾ ਕਿ ਉਸ ਜਗ੍ਹਾ ਤੇ ਦੁੱਖ ਤਕਲੀਫ ਹੈ ਤੇ ਲੋਕ ਭੁੱਖੇ ਮਰ ਰਹੇ ਨੇ। ਸਭ ਤੋਂ ਜ਼ਿਆਦਾ ਖਾਲਸਾ ਏਡ ਸਭ ਤੋਂ ਵੱਧ ਚੜ੍ਹ ਕੇ ਹਿੱਸਾ ਲੈਂਦੀ ਹੈ। ਤਾਂ ਜਦੋਂ ਖਨੌਰੀ ਬਾਰਡਰ, ਸ਼ੰਭੂ ਬਾਰਡਰ, ਚਾਹੇ ਜਿੱਥੇ ਵੀ ਧਰਨਾ ਹੋਵੇ ਤਾਂ ਉੱਥੇ ਖਾਲਸਾ ਏਡ ਜ਼ਰੂਰ ਪਹੁੰਚਦੀ ਹੈ। ਤਾਂ ਖਨੌਰੀ ਬਾਰਡਰ ਦੀਆਂ ਤਸਵੀਰਾਂ ਤੁਸੀਂ ਦੇਖੀਆਂ, ਇਸੇ ਤਰ੍ਹਾਂ ਸ਼ੰਭੂ ਬਾਰਡਰ ਦੇ ਉੱਪਰ ਵੀ ਖਾਲਸਾ ਏਡ ਡਟ ਕੇ ਕਿਸਾਨਾਂ ਦੇ ਨਾਲ ਖੜੀ ਹੈ। ਕੌਣ-ਕੌਣ ਕਿਸਾਨਾਂ ਦੇ ਨਾਲ ਖੜਾ ਹੈ ਉਹ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੱਸਿਓ ਤੇ ਦੱਬ ਕੇ ਕਰ ਦਿਓ ਵੀਡੀਓ ਨੂੰ ਸ਼ੇਅਰ ਲਾਈਕ ਕਰਕੇ। ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ, ਧੰਨਵਾਦ।